ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੀਐਮ ਭਗਵੰਤ ਮਾਨ ਫੇਰ ਕਹਿੰਦਾ ਪੰਜਾਬ ਦੇ ਲੋਕ ਮੈਨੂੰ ਗਾਲਾਂ ਕੱਢਦੇ ਨੇ, ਪਰ ਅੱਜ ਤੁਹਾਡੇ ਸਾਹਮਣੇ ਇੱਕ ਐਸਾ ਬਿਆਨ ਸੁਣਾਉਣ ਜਾ ਰਿਹਾ ਮੈਂ, ਪੰਜਾਬ ਦਾ ਮੁੱਖ ਮੰਤਰੀ ਕਿਸ ਕਦਰ ਯਾਨੀ ਕਰਨਲ ਦੇ ਪਰਿਵਾਰ ਨੂੰ ਜਵਾਬ ਦੇ ਰਿਹਾ ਹੈ। ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ ਕਿ ਪੰਜਾਬ ਦੇ ਵਿੱਚ ਹਾਹਾਕਾਰ ਮੱਚ ਚੁੱਕੀ ਆ ਕਰਨਲ ਸਾਹਿਬ ਦੇ ਕੇਸ ਨੂੰ ਲੈ ਕੇ। ਔਰ ਦੂਜੇ ਪਾਸੇ ਇੱਕ ਬਹੁਤ ਵੱਡੀ ਖਬਰ ਜਿਹੜੀ ਹੋਰ ਆ ਰਹੀ ਹੈ, ਉਹ ਪੰਜਾਬ ਦੇ ਮੁੱਖ ਮੰਤਰੀ ਨੂੰ ਹਾਈ ਕੋਰਟ ਦੇ ਵਿੱਚ, ਯਾਨੀ ਹਾਈ ਕੋਰਟ ਕਿਵੇਂ ਸਿੱਧਾ ਕਰਨ ਜਾ ਰਿਹਾ, ਉਹ ਵੀ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪਟਿਆਲਾ ਪਹੁੰਚ ਰਹੀ ਹੈ ਐਸਆਈਟੀ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਯਾਨੀ ਖਬਰ ਐਸੀ ਕਿ ਪੰਜਾਬ ਦਾ ਮੁੱਖ ਮੰਤਰੀ ਕਰਨਲ ਦੇ ਪਰਿਵਾਰ ਨੂੰ ਕਿਵੇਂ ਜਵਾਬ ਦੇ ਰਿਹਾ ਹੈ, ਪੂਰੀ ਖਬਰ ਜਿਹੜੀ ਦੇਖਣ ਵਾਲੀ ਹੈ ਪੰਜਾਬ ਦੇ ਲੋਕਾਂ ਲਈ। ਇੱਕ ਪਾਸੇ ਮੁੱਖ ਮੰਤਰੀ ਕਹਿੰਦਾ ਹੈ, ਉਹਨਾਂ ਦੀ ਪਤਨੀ ਦੇ ਸਿਰ ਤੇ ਹੱਥ ਧਰ ਕੇ ਕਿ ਮੈਂ ਤੁਹਾਨੂੰ ਇਨਸਾਫ ਦਿਵਾਊਂਗਾ ਤੇ ਸ਼ਾਮ ਦੇ 6 ਵਜੇ ਤੱਕ ਤੁਹਾਡੇ ਕੋਲ ਮੈਸੇਜ ਪਹੁੰਚ ਜਾਣਾ ਕਿ ਪੰਜਾਬ ਦੇ ਉਹਨਾਂ ਦੋਸ਼ੀਆਂ ਦੇ ਉੱਤੇ, ਉਹਨਾਂ ਪੁਲਿਸ ਵਾਲਿਆਂ ਦੇ ਉੱਤੇ ਮੈਂ ਕਾਰਵਾਈ ਕਰ ਦਿੱਤੀ ਹੈ। ਔਰ ਕੋਈ ਵੀ ਖਬਰ ਨਿਕਲ ਕੇ ਨਹੀਂ ਆਈ ਕਿ ਸੀਐਮ ਮਾਨ ਦਾ ਐਕਸ਼ਨ ਹੋਇਆ ਹੋਵੇ। ਪਰ ਅੱਜ ਜਿਹੜਾ ਜਵਾਬ ਦੇ ਰਹੇ ਨੇ ਮੁੱਖ ਮੰਤਰੀ ਭਗਵੰਤ ਮਾਨ, ਉਹ ਤੁਹਾਡੇ ਸਾਹਮਣੇ ਧਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਇੱਕ ਉਹ ਕਿਰਕਿਰੀ ਹੋ ਗਈ ਹੈ ਸਰਕਾਰ ਦੀ ਔਰ ਪੰਜਾਬ ਦੀ ਉਹ ਪੁਲਿਸ ਦੀ ਜਿਨ੍ਹਾਂ ਨੇ ਕਰਨਲ ਸਾਹਿਬ ਨੂੰ ਕੁੱਟਿਆ। ਤਾਂ ਹੁਣ ਹਾਈ ਕੋਰਟ ਬਹੁਤ ਸਖਤ ਹੋ ਗਿਆ। ਪੰਜਾਬ ਦੇ ਵਿੱਚ ਇੱਕ ਐਸੀ ਸਰਕਾਰ ਦੇਖਣ ਜਾ ਰਹੇ ਹੋ ਪਹਿਲੀ ਵਾਰ, ਜਿਹੜੀ ਹਰ ਫਰੰਟ ਤੇ, ਹਰ ਕੰਮ ਤੇ ਡਿੱਗੀ ਹੋਈ ਹੈ, ਕਿਉਂਕਿ ਕੋਈ ਵੀ ਮੁੱਦੇ ਪ੍ਰਤੀ ਅੱਜ ਤੱਕ ਕੰਮ ਨਹੀਂ ਹੋਇਆ। ਪਰ ਦੂਜੇ ਪਾਸੇ ਹੁਣ ਜਿਹੜੇ ਕਰਨਲ ਸਾਹਿਬ ਕੁੱਟੇ ਗਏ ਨੇ, ਉਹਨਾਂ ਨੂੰ ਇਨਸਾਫ ਨਹੀਂ ਮਿਲਦਾ। ਇਹ ਗੱਲ ਅੱਜ ਵੀ ਤੈਅ ਹੈ, ਮੈਂ ਹੁਣ ਵੀ ਕਹਿਣਾ, ਕਿਉਂਕਿ ਮੈਂ ਪਹਿਲਾਂ ਵੀ ਕਹੀ ਹੈ ਗੱਲ, ਮੈਂ ਹੁਣ ਵੀ ਕਹਿਣਾ, ਸੀਐਮ ਮਾਨ ਹੋਵੇ ਚਾਹੇ ਪੰਜਾਬ ਦੀ ਪੁਲਿਸ ਹੋਵੇ, ਇਹਨਾਂ ਦੁਆਰਾ ਨਹੀਂ ਇਨਸਾਫ ਮਿਲਦਾ। ਇਨਸਾਫ ਮਿਲਣਾ ਤਾਂ ਹਾਈ ਕੋਰਟ ਤੇ ਸੀਬੀਆਈ ਇਹਨਾਂ ਦਾ ਨਿਪਟਾਰਾ ਕਰੂਗੀ। ਤਾਂ ਹੁਣ ਪਹਿਲਾਂ ਖਬਰ ਸੁਣ ਲਓ, ਉਸ ਤੋਂ ਬਾਅਦ ਅਗਲੀ ਅਪਡੇਟ ਹੈ ਜਿਹੜੀ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ। ਪਹਿਲਾਂ ਕਰਨਲ ਦੀ ਪਤਨੀ ਕੀ ਕਹਿ ਰਹੀ ਹੈ, ਇਹ ਵੀ ਸੁਣ ਲਓ, ਔਰ ਐਸਆਈਟੀ ਕਿਵੇਂ ਫਿਰ ਤੋਂ ਯਾਨੀ ਪਟਿਆਲੇ ਜਾਂਦੀ ਹੈ, ਉਹ ਵੀ ਤੁਹਾਨੂੰ ਦਿਖਾਵਾਂਗੇ। ਸੁਣੋ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਹੀ ਕੱਲ ਮੈਂ 20 ਦਿਨਾਂ ਬਾਅਦ ਮੈਨੂੰ ਇੱਕ ਜਿਸ ਨੂੰ ਕਹਿੰਦੇ ਨੇ ਹੋਪ ਦਿਖੀ ਸੀਗੀ, ਜਿਸ ਤਰੀਕੇ ਨਾਲ ਮਾਨ ਸਾਹਿਬ ਨੇ ਮੇਰੇ ਸਿਰ 'ਚ ਹੱਥ ਰੱਖ ਕੇ ਕਿਹਾ ਸੀ, "ਬੱਚਾ, ਤੈਨੂੰ ਜਸਟਿਸ ਮਿਲੇਗਾ।" ਔਰ ਉਹਨਾਂ ਨੇ ਆਪਣੇ ਓਐਸਡੀ ਨੂੰ ਕਿਹਾ ਸੀਗਾ ਕਿ 6 ਵਜੇ ਮੈਡਮ ਨੂੰ ਤੁਸੀਂ ਫੋਨ ਕਰਕੇ ਅਪਡੇਟ ਦੇਣਾ ਹੈ। ਔਰ ਮੈਨੂੰ ਕਿਹਾ ਸੀ, "ਤੁਹਾਨੂੰ ਇਨਸਾਫ ਮਿਲੇਗਾ, ਤੁਸੀਂ ਦੇਸ਼ ਦੀ ਬੇਟੀ ਨਹੀਂ, ਮੇਰੀ ਵੀ ਬੇਟੀ ਹੋ, ਤੁਹਾਨੂੰ ਇਨਸਾਫ ਮਿਲੇਗਾ।" ਬਟ ਉਹ ਇਨਸਾਫ ਮੈਨੂੰ ਫੇਰ ਅੱਜ ਭਟਕਦਾ ਹੋਇਆ ਨਜ਼ਰ ਆ ਰਿਹਾ ਹੈ। ਜਿੱਦਾਂ ਪੁਲਿਸ ਵਾਲਿਆਂ ਨੇ ਸਾਡੇ ਨਾਲ ਇੱਕ ਸਾਜ਼ਿਸ਼ ਰਚ ਕੇ ਐਫਆਈਆਰ ਗਲਤ ਕਰਾਈ, ਸਸਪੈਂਸ਼ਨ ਗਲਤ ਕੀਤੀ, ਫਿਰ ਬਾਅਦ ਵਿੱਚ ਨਾਮ ਐਡ ਕੀਤੇ, ਜਿੱਦਾਂ ਉਹਨਾਂ ਨੇ ਸਾਡੇ ਨਾਲ ਇੱਕ ਗੇਮ ਖੇਡੀ, ਮੈਨੂੰ ਕਿਉਂ ਏਦਾਂ ਲੱਗ ਰਿਹਾ ਵਾਪਸ ਕਿ ਸ਼ਾਇਦ ਸਰਕਾਰ ਵੀ ਸਾਡੇ ਨਾਲ ਗੇਮ ਖੇਡੀ।
ਇਹ ਤਾਂ ਰਹੀ ਸਰਕਾਰ ਦੀ ਗੱਲ, ਜਿਵੇਂ ਗੇਮ ਖੇਡ ਗਏ ਨੇ। ਆ ਤੁਹਾਡੇ ਸਾਹਮਣੇ ਕਹਿ ਰਹੀ ਹੈ ਨਾ ਕਰਨਲ ਦੀ ਪਤਨੀ, ਮੈਂ ਰਾਤ ਵੀ ਸੁਣਾ ਚੁੱਕਿਆ ਇਹੀ ਬਿਆਨ ਵੀਡੀਓ ਦੇ ਵਿੱਚ। ਔਰ ਹੁਣ ਦੂਜੇ ਪਾਸੇ ਆ ਜਾਓ, ਪੰਜਾਬ ਦਾ ਮੁੱਖ ਮੰਤਰੀ ਕਿਵੇਂ ਯਾਨੀ ਇਸ ਗੱਲ ਤੋਂ ਭੱਜਦਾ ਹੈ, ਪੂਰੀ ਖਬਰ। ਯਾਨੀ ਇੱਕ ਪਾਸੇ ਐਸਆਈਟੀ ਪਟਿਆਲੇ ਪਹੁੰਚ ਜਾਂਦੀ ਹੈ, ਤਾਂ ਹੁਣ ਐਕਸ਼ਨ ਦੀ ਤਿਆਰੀ ਹੋ ਚੁੱਕੀ ਹੈ। ਸੁਣੋ।
ਕਰਨਲ ਬਾਠ ਕੁੱਟਮਾਰ ਮਾਮਲੇ 'ਚ ਅੱਜ ਮੁੜ ਤੋਂ ਪਟਿਆਲਾ ਜਾਵੇਗੀ ਐਸਆਈਟੀ। ਐਸਆਈਟੀ ਨੇ ਮਾਮਲੇ ਦੇ ਨਾਲ ਸੰਬੰਧਿਤ ਸਾਰੇ ਲੋਕਾਂ ਨੂੰ ਸੱਦਿਆ ਹੈ, ਬੁਲਾਇਆ ਹੈ। ਗਵਾਹਾਂ ਤੇ ਪੁਲਿਸ ਮੁਲਾਜ਼ਮਾਂ ਤੋਂ ਪੁੱਛਗਿੱਛ ਐਸਆਈਟੀ ਦੇ ਵੱਲੋਂ ਕੀਤੀ ਜਾ ਸਕਦੀ ਹੈ। ਇੱਕ ਦਿਨ ਪਹਿਲਾਂ ਵੀ ਪਟਿਆਲਾ ਆਏ ਸਨ ਐਸਆਈਟੀ ਦੇ ਮੈਂਬਰਸ, ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਐਸਆਈਟੀ ਨੇ ਉਸ ਥਾਂ ਦਾ ਵੀ ਜਾਇਜ਼ਾ ਲਿਆ ਸੀ, ਦੌਰਾ ਕੀਤਾ ਸੀ ਜਿੱਥੇ ਕਿ ਪੂਰੀ ਘਟਨਾ ਵਾਪਰੀ ਸੀ। ਮਾਮਲੇ ਨੂੰ ਲੈ ਕੇ ਐਸਆਈਟੀ ਲੋਕਾਂ ਤੋਂ ਮਦਦ ਮੰਗ ਰਹੀ ਹੈ ਕਿ ਜੇ ਕਿਸੇ ਕੋਲ ਵੀ ਕੋਈ ਵੀ ਜਾਣਕਾਰੀ ਹੋਈ ਤਾਂ ਸਾਂਝੀ ਕੀਤੀ ਜਾਏ। ਇਸ ਵਾਸਤੇ ਐਸਆਈਟੀ ਨੇ ਇੱਕ
ਯਾਨੀ ਐਸਆਈਟੀ ਪਟਿਆਲੇ ਪਹੁੰਚ ਚੁੱਕੀ ਹੈ ਉਸੇ ਘਟਨਾਕ੍ਰਮ ਦੇ ਉੱਤੇ ਜਿੱਥੇ ਯਾਨੀ ਇਹ ਸਾਰੀ ਘਟਨਾ ਵਾਪਰੀ ਹੈ। ਪਰ ਪੰਜਾਬ ਦੇ ਵਿੱਚ ਕੀ ਹੋ ਰਿਹਾ ਹੈ? ਪੰਜਾਬ ਦਾ ਮੁੱਖ ਮੰਤਰੀ ਇੱਕ ਐਡੇ ਵੱਡੇ ਰੈਂਕ ਦੇ ਵਿੱਚ ਹੋਵੇ ਅਧਿਕਾਰੀ, ਯਾਨੀ ਕਰਨਲ ਸਾਹਿਬ, ਤੇ ਉਹਨਾਂ ਦੀ ਪਤਨੀ ਨੂੰ, ਉਹਨਾਂ ਦੇ ਸਾਂਢੂ ਨੂੰ ਸੱਦਿਆ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਸਿਰ ਦੇ ਉੱਤੇ ਹੱਥ ਵੀ ਧਰਿਆ ਜਾਂਦਾ ਹੈ ਕਿ ਸਾਡੀ ਸਰਕਾਰ ਤੁਹਾਡੇ ਨਾਲ ਹੈ, ਤੁਸੀਂ ਇੱਕ ਬੇਟੀ ਦੇ ਸਮਾਨ ਹੋ ਤੇ ਮੈਂ ਤੁਹਾਡੇ ਲਈ ਇੱਕ ਉਹਨਾਂ ਦੋਸ਼ੀਆਂ ਤੇ ਮੈਂ ਬਹੁਤ ਫੇਮਸ ਹਾਂ ਕਿ ਮੈਂ ਐਕਸ਼ਨ ਲੈਣ ਦੇ ਵਿੱਚ ਬਹੁਤ ਜ਼ਿਆਦਾ ਫੇਮਸ ਹਾਂ। ਪੂਰਾ ਪੰਜਾਬ ਜਾਣਦਾ ਮੁੱਖ ਮੰਤਰੀ ਸਾਹਿਬ ਕਿ ਤੁਸੀਂ ਕਿੰਨ੍ਹਾਂ ਗੱਲਾਂ ਵਿੱਚ ਫੇਮਸ ਹੋ। ਤੁਸੀਂ ਫੇਮਸ ਹੋ ਟੁਚਕਲੇ, ਕਹਾਣੀਆਂ ਤੇ ਲੋਕਾਂ ਨੂੰ ਕਿਵੇਂ ਬੁੱਧੂ ਬਣਾਉਣਾ ਹੈ, ਇਹਨਾਂ ਗੱਲਾਂ ਦੇ ਵਿੱਚ ਫੇਮਸ ਆ ਤੁਸੀਂ, ਕਿਉਂਕਿ ਤੁਸੀਂ ਅਕਸਰ ਕਾਮੇਡੀ ਵੀ ਕਰਦੇ ਰਹੇ ਹੋ। ਲੋਕਾਂ ਨੂੰ ਕਿਵੇਂ ਵਰਗਲਾ ਕੇ ਆਪਣੇ ਪਿੱਛੇ ਲਾਉਣਾ ਤੇ ਪੰਜਾਬ ਦੀ ਜਨਤਾ ਸਮਝ ਗਈ ਹੈ ਕਿ ਪੰਜਾਬ ਦੇ ਵਿੱਚ ਅੱਗੇ ਤੋਂ ਇਹਨਾਂ ਦੀ ਸਰਕਾਰ ਤਾਂ ਨਹੀਂ ਆਉਂਦੀ, ਇਹ ਤਾਂ ਗੱਲ ਹੋ ਗਈ ਹੈ ਤੈਅ। ਔਰ ਦੂਜੇ ਪਾਸੇ ਹਾਈ ਕੋਰਟ ਦੀ ਗੱਲ ਸੁਣ ਲਓ, ਹਾਈ ਕੋਰਟ ਇੰਨਾ ਸਖਤ ਹੋ ਗਿਆ ਕਿ ਮੁੱਖ ਮੰਤਰੀ ਨੂੰ ਸਿੱਧਾ, ਮੁੱਖ ਮੰਤਰੀ ਤੇ ਉਹਨਾਂ Punjab police ਵਾਲਿਆਂ ਨੂੰ ਹਾਈ ਕੋਰਟ ਦੇ ਵਿੱਚ ਜਵਾਬ ਦੇਣਾ ਪੈਣਾ ਹੈ। ਕਿਉਂ? ਕਿਉਂਕਿ ਜਿਹੜੇ ਐਸਐਸਪੀ ਨਾਨਕ ਸਿੰਘ ਨੇ, ਪਤਾ ਨਹੀਂ ਕੀ ਡਰ ਲੱਗਦਾ ਪੰਜਾਬ ਦੀ ਇਹਨਾਂ ਪੁਲਿਸ ਵਾਲਿਆਂ ਤੋਂ ਕਿ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਨੂੰ ਲੁਕਾਉਣਾ ਚਾਹੁੰਦਾ ਯਾਰ। ਦੇਖੋ, ਉਹਨਾਂ ਦੇ ਪਰਿਵਾਰ ਨੇ ਇਹ ਗੱਲ ਕਹੀ ਹੈ ਕਿ ਸਾਡਾ ਮਨ ਟੁੱਟ ਚੁੱਕਿਆ ਹੈ ਕਿ ਪੰਜਾਬ ਦੀ ਸਰਕਾਰ, ਸਾਡਾ ਮੁੱਖ ਮੰਤਰੀ ਉਹਨਾਂ ਪੁਲਿਸ ਵਾਲਿਆਂ ਦੇ ਨਾਲ ਮਿਲ ਚੁੱਕਿਆ ਹੈ। ਤਾਂ ਹੁਣ ਕੀ ਤੋਂ ਉਮੀਦ ਰੱਖੀ ਜਾ ਸਕਦੀ ਹੈ ਕਿ ਕਰਨਲ ਸਾਹਿਬ ਦੇ ਪਰਿਵਾਰ ਨੂੰ ਇਨਸਾਫ ਮਿਲ ਜੇ? ਪਰ ਹੁਣ ਕਿਤੇ ਨਾ ਕਿਤੇ ਕੱਲਾ ਭਗਵੰਤ ਮਾਨ ਨਹੀਂ, ਇਹ ਦੇਸ਼ ਬਹੁਤ ਵੱਡਾ ਹੈ, ਇਹਦਾ ਸੰਤੁਲਨ ਜੋ ਬਣਿਆ ਹੋਇਆ ਉਹ ਇਕੱਲੇ ਭਗਵੰਤ ਮਾਨ ਤੇ ਨਹੀਂ ਬਣਿਆ, ਉਹ ਤਾਂ ਕੇਂਦਰ ਦੇ ਵਿੱਚ ਵੀ ਬਹੁਤ ਵੱਡੀ ਗੱਲ ਚੱਲ ਰਹੀ ਹੈ। ਆਰਮੀ ਦੇ ਵਿੱਚ ਅੰਦਰ ਗਤੀ ਜੋ ਗਤੀਵਿਧੀ ਚੱਲ ਰਹੀ ਹੈ, ਉਹ ਵੀ ਦੇਖਣ ਵਾਲੀ ਗੱਲ ਹੈ, ਕਿਉਂਕਿ ਜਿਹੜੇ ਆਰਮੀ ਦੇ ਚੀਫ ਕਮਾਂਡਰ ਨੇ, ਉਹਨਾਂ ਨੇ ਆਪਣਾ ਇੱਕ ਤਾਣਾ ਬੁਣ ਦਿੱਤਾ ਹੈ। ਕਿਹੜਾ ਤਾਣਾ ਬੁਣ ਦਿੱਤਾ ਹੈ? ਜਿਵੇਂ ਕਿ ਮੈਂ ਤੁਹਾਨੂੰ ਉਸ ਦਿਨ ਵੀ ਦੱਸਿਆ ਸੀ, ਕਰਨਲ ਸਿੰਘ ਡੂਡੀ, ਜਿਨ੍ਹਾਂ ਨੇ ਕਿਹਾ ਸੀ ਕਿ 24 ਘੰਟਿਆਂ ਦੇ ਅੰਦਰ ਜੇਕਰ ਐਕਸ਼ਨ ਹੋ ਗਿਆ ਤਾਂ ਠੀਕ ਹੈ, ਤੇ ਨਹੀਂ ਫਿਰ ਅਸੀਂ ਆਪਣੇ ਪੱਧਰ ਤੇ ਐਕਸ਼ਨ ਲਵਾਂਗੇ। ਤਾਂ ਹੁਣ ਆਰਮੀ ਦੇ ਵਿੱਚੋਂ ਕਈ ਆਫੀਸਰ ਤੁਹਾਡੇ ਸਾਹਮਣੇ ਆਉਣਗੇ ਜਿਹੜੇ ਕਿ ਐਕਸ਼ਨ ਕਰਨਗੇ ਆਪਣੇ ਪੱਧਰ ਤੇ। ਹੋਣਾ ਵੀ ਚਾਹੀਦਾ ਹੈ, ਕਿਉਂਕਿ ਪੰਜਾਬ ਦੇ ਵਿੱਚ ਜਿਹੜੇ ਸਾਡੇ ਆਮ ਲੋਕ ਨੇ ਉਹਨਾਂ ਦੇ ਨਾਲ ਕੀ ਤਸ਼ੱਦਦ ਹੁੰਦੇ ਹੋਣਗੇ ਅੰਦਰ ਗਤੀ, ਜਿਹੜੇ ਹਾਲੇ ਤੱਕ ਬਾਹਰ ਨਹੀਂ ਆਏ। ਪਰ ਐਨਕਾਊਂਟਰ ਤੇ ਐਨਕਾਊਂਟਰ ਹੋ ਰਿਹਾ ਪੰਜਾਬ ਦੀ ਪੁਲਿਸ ਦੁਆਰਾ, ਇਹ ਵੀ ਕਿਤੇ ਨਾ ਕਿਤੇ ਆਪਣੇ ਸਟਾਰ ਲਵਾਉਣ ਦੇ ਚੱਕਰ ਦੇ ਵਿੱਚ ਹੋ ਰਹੇ ਨੇ। ਇਹਦੇ ਵਿੱਚ ਵੀ ਹਾਈ ਕੋਰਟ ਸੀਬੀਆਈ ਦੁਆਰਾ ਜਾਂਚ ਕਰਵਾਉਣ ਜਾ ਰਿਹਾ। ਉਹ ਤਾਂ ਰਿਹਾ ਸੀਬੀਆਈ ਦਾ ਮਾਮਲਾ ਤੇ ਹਾਈ ਕੋਰਟ ਦਾ ਕਿ ਭਾਈ ਜਿਹੜੇ ਐਨਕਾਊਂਟਰ ਕਰੇ ਨੇ ਪੰਜਾਬ ਦੀ ਪੁਲਿਸ ਨੇ, ਜਿਹੜੀ ਵੀ ਪੁਲਿਸ ਹੈ, ਭਾਵੇਂ ਕਿਸੇ ਜ਼ਿਲ੍ਹੇ ਦੀ ਹੈ, ਕਿਤੋਂ ਦੀ ਵੀ ਹੈ ਪੰਜਾਬ ਦੇ ਵਿੱਚ, ਉਹਨਾਂ ਸਾਰਿਆਂ ਤੇ ਤਫਤੀਸ਼ ਹੋਣ ਜਾ ਰਹੀ ਹੈ। ਪਰ ਜਿਹੜੀ ਰਹੀ ਕਰਨਲ ਸਾਹਿਬ ਦੀ ਗੱਲ, ਕਰਨਲ ਸਾਹਿਬ ਦਾ ਮੁੱਦਾ ਹੁਣ ਦੇਖੋ ਉੱਥੇ ਜਾ ਚੁੱਕਿਆ, ਜਿਹੜੇ ਕਿ ਅਮਿਤ ਸ਼ਾਹ ਗ੍ਰਹਿ ਮੰਤਰੀ ਨੇ ਕੇਂਦਰ ਦੇ ਵਿੱਚ ਔਰ ਦੂਜੇ ਪ੍ਰਧਾਨ ਮੰਤਰੀ। ਹੋ ਸਕਦਾ ਇਹ ਮੁੱਦਾ ਰਾਸ਼ਟਰਪਤੀ ਤੱਕ ਵੀ ਜਾਵੇ, ਕਿਉਂਕਿ ਇਹਦੇ ਵਿੱਚ ਰਾਸ਼ਟਰਪਤੀ ਵੀ ਯੋਗਦਾਨ ਲੈ ਸਕਦੇ ਨੇ, ਸ਼ਾਸਨ ਵੀ ਲੱਗ ਸਕਦਾ। ਰਾਸ਼ਟਰਪਤੀ ਸ਼ਾਸਨ ਮੈਨੂੰ ਐਂ ਲੱਗਦਾ ਵੀ ਲੱਗਣਾ ਚਾਹੀਦਾ। ਫਿਰ ਇੱਕ ਗੱਲ ਹੋਰ ਹੈ, ਪੰਜਾਬ ਦੇ ਮੁੱਖ ਮੰਤਰੀ ਦੇ ਅਸਤੀਫੇ ਦੀ ਜੇਕਰ ਮੰਗ ਉੱਠਦੀ ਹੈ ਤਾਂ ਇਹ ਸਰਕਾਰ 5 ਮਿੰਟਾਂ ਦੇ ਅੰਦਰ, 5 ਮਿੰਟਾਂ ਦੇ ਅੰਦਰ ਐਕਸ਼ਨ ਲੈ ਲੂਗੀ, ਇਹ ਗਾਰੰਟੀ ਹੈ ਗੱਲ ਦੀ। ਤਾਂ ਠੀਕ ਹੈ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜਰੂਰ ਕਰ ਲੈਣਾ ਜੀ। ਧੰਨਵਾਦ।